ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੀ YouTube family ਨੂੰ। ਹਾਂਜੀ, ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ। ਹਾਂਜੀ, ਅੱਜ ਆਪਾਂ ਕੱਢ ਰਹੇ ਹਾਂ ਜੀ ਖੀਰਿਆਂ ਚੋਂ ਘਾਹ, ਖੀਰਿਆਂ 'ਚ ਗੋਡੀ ਪਾ ਰਹੇ ਹਾਂ ਜੀ ਆਪਾਂ ਅੱਜ। ਤੇ ਪਹਿਲਾਂ ਆਪਾਂ ਪਾਈ ਸੀ ਕੱਦੂਆਂ 'ਚ ਤੇ ਕਰੇਲਿਆਂ 'ਚ, ਤੇ ਅੱਜ ਆਪਾਂ ਪਾ ਰਹੇ ਹਾਂ ਜੀ ਖੀਰਿਆਂ 'ਚ। ਇਹ ਖੀਰਿਆਂ ਦੀਆਂ ਬੱਲਾਂ ਨੇ ਜੀ, ਦੇਖੋ। ਤੇ ਇੰਨੀ ਧੁੰਦ ਆ ਜੀ, ਆਪਾਂ ਆਏ ਹੋਏ 8 ਵਜੇ ਦੇ, ਤੇ ਇੰਨੀ ਧੁੰਦ ਆ ਦੇਖੋ ਜੀ। ਹੁਣ ਵੱਜ ਰਹੇ ਨੇ 11, 11 ਤੋਂ ਉੱਪਰ ਹੀ ਟਾਈਮ ਹੋਊਗਾ ਜੀ, ਹਜੇ ਵੀ ਦੇਖੋ ਧੁੰਦ ਕਿੰਨੀ ਹੈ ਜੀ। ਉਧਰ ਆਪਣਾ ਉਹ ਖੰਭਾ ਦਿਖ ਰਿਹਾ ਜੀ, ਥੋੜ੍ਹਾ ਥੋੜ੍ਹਾ ਨਜ਼ਰ ਆ ਰਿਹਾ। ਉਧਰ ਮੋਟਰ ਆਪਣੀ ਕੋਠਾ ਵਾ ਤੇ ਉਹ ਨਜ਼ਰ ਨਹੀਂ ਆ ਰਿਹਾ ਹਜੇ। ਦੇਖੋ ਜੀ, ਇੰਨੀ ਧੁੰਦ ਆ। ਆਪਾਂ ਆਏ ਹੋਏ 8 ਵਜੇ ਦੇ ਤੇ ਸ਼ਾਮ ਨੂੰ 5 ਵਜੇ ਜਾਣਾ ਆਪਾਂ ਛੁੱਟੀ ਕਰਕੇ। 8 ਵਜੇ ਤੋਂ ਲਾ ਕੇ 5 ਵਜੇ ਤੱਕ ਦਿਹਾੜੀ ਆਉਂਦੇ ਆ ਜੀ ਆਪਾਂ 300 ਰੁਪਈਏ ਤੇ ਗੋਡੀ ਪਾਉਣ। ਆਹ ਦੇਖੋ ਜੀ, ਆਹ ਹੱਥ ਠਰਦੇ ਆ, ਫਿਰ ਦਸਤਾਨੇ ਪਾ ਲਈਦੇ ਆ ਜੀ, ਕਿਉਂਕਿ ਸਵੇਰੇ ਆ ਕੇ ਆਹ ਕਾਗਜ਼ ਪਾਇਆ ਹੋਇਆ, ਜਿਹੜਾ ਪੰਨਾ ਪਾਇਆ ਹੋਇਆ ਉੱਤੇ ਸਬਜ਼ੀ ਤੇ ਤਰੇਲ ਤੋਂ, ਇਹ ਆਪਾਂ ਆ ਕੇ ਲਾਹੁੰਦੇ ਆ ਤੇ ਗੋਡੀ ਕਰਕੇ 2 ਕਿੱਲਿਆਂ ਦਾ ਲਾਹ ਦਿੰਦੇ ਆ ਜੀ ਆਪਾਂ, ਤੇ ਗੋਡੀ ਕਰਕੇ ਫਿਰ ਸ਼ਾਮ ਨੂੰ ਇਹ ਪਾ ਕੇ ਜਾਣਾ ਪੈਂਦਾ ਜੀ। ਦੇਖੋ ਜੀ, ਉਹ ਦੋ ਚਾਰ ਜਣੇ ਉਹ ਲੱਗ ਰਹੇ ਆ, ਚਾਰ ਜਣੇ ਉਧਰ ਲੱਗ ਰਹੇ ਆ, ਤਿੰਨ ਜਣੇ ਇੱਧਰ ਲੱਗ ਰਹੇ ਆਪਾਂ। ਦੇਖੋ ਜੀ, ਇੱਕ ਸਾਈਡ ਤੇ ਮਿਰਚਾਂ ਲੱਗੀਆਂ ਹੋਈਆਂ ਨੇ ਤੇ ਆਹ ਇੱਕ ਸਾਈਡ ਤੇ ਖੀਰੇ ਆ ਜੀ। ਤੇ ਹਜੇ ਆਪਾਂ ਸ਼ਿਮਲਾ ਮਿਰਚ ਤੇ ਚਾਰੀ ਮਿਰਚਾਂ 'ਚ ਤੇ ਬਤਾਊਆਂ 'ਚ ਹਜੇ ਆਪਾਂ ਗੋਡੀ ਪਾਉਣੀ ਆ। ਹਜੇ ਆਪਾਂ ਖੀਰਿਆਂ ਦੀ ਪਾਈ ਜਾਂਦੇ ਆ ਹਜੇ ਤੱਕ ਤਾਂ। ਫਿਰ ਇਹ 15 ਕੁ ਦਿਨ, ਫੇਰ 15 ਦਿਨਾਂ ਬਾਅਦ ਫੇਰ ਗੋਡੀ ਪਊਗੀ ਜੀ ਇਹਨਾਂ 'ਚ। ਆਪਾਂ 13 ਕਿੱਲੇ, 13-14 ਕਿੱਲੇ ਲਾਏ ਆ ਜੀ ਇਹ ਸਬਜ਼ੀ ਦੇ ਇਹਨਾਂ ਨੇ, ਬਾਈ ਹੋਰਾਂ ਨੇ, ਜਿਨ੍ਹਾਂ ਦੇ ਆਉਂਦੇ ਆਪਾਂ ਦਿਹਾੜੀ ਤੇ। 13-14 ਕਿੱਲੇ ਸਬਜ਼ੀ ਲਾਈ ਹੈ ਜੀ। ਕਿਸੇ 'ਚ ਕੱਦੂ ਲਾਏ ਨੇ 2 ਕਿੱਲੇ, 2-3 ਕਿੱਲੇ, 3 ਕਿੱਲੇ ਤਾਂ ਕੱਦੂ ਨੇ ਤੇ 2 ਕਿੱਲੇ ਕਰੇਲੇ ਨੇ, ਦੋ ਭੰਤੇ, ਤੇ 3 ਕਿੱਲੇ ਖੀਰੇ ਨੇ ਜੀ, ਤੇ 3 ਕਿੱਲੇ ਚਾਰੀ ਮਿਰਚਾਂ ਤੇ ਸ਼ਿਮਲਾ ਮਿਰਚਾਂ ਤੇ ਦੂਸਰੀਆਂ ਕੌੜੀ ਮਿਰਚਾਂ, ਤੇ 1 ਕਿੱਲੇ 'ਚ ਲਾਏ ਨੇ ਜੀ ਬਤਾਊਂ ਇਹਨਾਂ ਨੇ, ਬਾਈ ਹੋਰਾਂ ਨੇ। ਤੇ ਆਪਾਂ ਪਹਿਲਾਂ ਤਾਂ ਵਾਹਣ ਤਿਆਰ ਕਰਿਆ ਜੀ, ਫਿਰ ਜਿਹਦੇ 'ਚ ਪੌਦ ਲੱਗਣ ਵਾਲੀ ਸੀ ਮਿਰਚਾਂ ਦੀ ਪੌਦ ਲਾਈ ਸੀ ਜੀ ਆਪਾਂ, ਸ਼ਿਮਲਾ ਮਿਰਚਾਂ ਦੀ, ਬਤਾਊਆਂ ਦੀ, ਚਾਰੀ ਮਿਰਚਾਂ ਦੀ, ਇਹਨਾਂ ਦੀ ਪੌਦ ਲੱਗੀ ਸੀ ਜੀ ਇਹ ਚੀਜ਼ ਦੀ। ਤੇ ਦੂਜਾ ਕਰੇਲੇ ਦਾ ਵੀ ਬੀ ਲੱਗਿਆ ਸੀ ਜੀ, ਤੇ ਕੱਦੂ ਦਾ ਵੀ ਬੀ ਲੱਗਿਆ ਸੀ ਜੀ, ਤੇ ਖੀਰੇ ਦਾ ਵੀ ਬੀ ਲੱਗਿਆ ਸੀ। ਤੇ ਹੁਣ ਦੇਖੋ ਇਹ ਬੀ ਖੀਰਿਆਂ ਦੇ ਐਡੀਆਂ ਐਡੀਆਂ ਬੱਲਾਂ ਨਿਕਲ ਆਈਆਂ।
ਤੇ ਹੁਣ ਇਹਨਾਂ 'ਚ ਗੋਡੀ ਪਾਉਣ ਵਾਲੀ ਹੋ ਗਈ ਸੀ ਤੇ ਹੁਣ ਆਪਾਂ ਗੋਡੀ ਪਾਈ ਜਾਂਦੇ ਹਾਂ ਜੀ। ਗੋਡੀ ਪਾ ਕੇ ਤੇ ਫਿਰ ਆਪਾਂ ਇਹਨਾਂ ਨੂੰ ਢੱਕ ਦੇਣਾ। ਦੇਖੋ ਜੀ, ਇਹ ਆਹ ਬੀ ਲਾਈ ਸੀ ਜੀ, ਇਹ ਆਹ ਪਿਆ ਬੀ ਜੀ। ਹਾਂਜੀ, ਇਹ ਬੱਲਾਂ ਨਿਕਲ ਆਈਆਂ ਜੀ ਹੁਣ। ਦੇਖੋ, ਆਹ ਦੇਖੋ, ਦੇਖੋ, ਇਹ ਘਿਰਿਆ ਹੋਇਆ ਬੱਲ, ਇਹ ਘਿਰੀ ਹੋਈ ਆ ਘਾਹ ਨਾਲ। ਘਾਹ ਉੱਠਣ ਨਹੀਂ ਦਿੰਦਾ ਇਹਨਾਂ ਨੂੰ, ਨਾ ਹੀ ਇੱਥੇ ਸਰਪੇ ਹੋਵੇ, ਕਿਉਂਕਿ ਫਿਰ ਬੱਲਾਂ ਮੱਚਣ ਦਾ ਡਰ ਆ ਜੀ। ਤੇ ਦੇਖੋ ਜੀ, ਇਹ ਨਿਕਲਿਆ ਹੀ ਨਾ, ਕੱਲੀ ਬੱਲ ਰਹਿ ਗਈ ਹੁਣ, ਘਾਹ ਆਪਾਂ ਕੱਢ ਦਿੱਤਾ ਇਹਦੇ ਚੋਂ। ਦੇਖੋ ਜੀ। ਹਾਂਜੀ, ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਸਬਸਕ੍ਰਾਈਬਰ ਕਰਿਆ ਕਰੋ ਮਿਹਨਤੀ ਬੰਦਿਆਂ ਨੂੰ ਜੀ। ਆਪਾਂ ਜੀ ਹੋਰ ਲੰਡੂ ਪੰਜੂ ਵੀਡੀਓ ਨਹੀਂ ਪਾਉਂਦੇ, ਆਪਾਂ ਪਾਉਂਦੇ ਆ ਖੇਤੀਬਾੜੀ ਵਾਲੀਆਂ ਵਧੀਆ, ਜਿਹਨੂੰ ਵੀ ਸੋਹਣੀਆਂ ਲੱਗਣ ਤੇ ਵਧੀਆ। ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਲਾਈਕ ਕਮੈਂਟ ਕਰਿਆ ਕਰੋ ਜੀ ਸੋਹਣੇ ਸੋਹਣੇ। ਦੱਸਿਆ ਕਰੋ ਵੀ ਕੌਣ ਕੌਣ ਸਬਜ਼ੀ ਲਾਉਂਦੇ ਨੇ, ਕਿੱਥੇ ਕਿੱਥੇ ਸਬਜ਼ੀ ਲੱਗਦੀ ਹੈ ਜੀ, ਕਮੈਂਟਾਂ 'ਚ ਦੱਸਿਆ ਕਰੋ। ਜੋ ਵੀ ਕੋਈ ਸਬਜ਼ੀ ਲਾਉਂਦਾ ਵੀ ਤੁਸੀਂ ਕੀ ਸਬਜ਼ੀ ਲਾਈ ਹੋਈ ਹੈ ਜੀ, ਤੇ ਅਸੀਂ ਤਾਂ ਦੱਸ ਹੀ ਰਹੇ ਹਾਂ ਜੀ ਆਪਾਂ ਕੀ ਕੀ ਸਬਜ਼ੀ ਲਾਈ ਹੈ ਜੀ। ਹਾਂਜੀ, ਦੇਖੋ ਜੀ, ਇਹ ਜਿਹੜਾ ਬਾਥੂ ਪਾ ਕੇ ਬਣਿਆ ਸਾਗ ਸੱਜਣਾ, ਇਹ ਬਾਥੂ ਹੋ ਰਿਹਾ ਜੀ ਇਹ 'ਚ, ਸ਼ਿਮਲਾ ਮਿਰਚਾਂ 'ਚ ਤੇ ਇਹਨਾਂ 'ਚ ਸਾਰੀਆਂ ਸਬਜ਼ੀ 'ਚ ਹੀ ਬਾਥੂ ਵੀ ਹੋ ਰਿਹਾ ਤੇ ਇੱਕ ਗੁੱਲੀ ਡੰਡਾ ਹੋ ਰਿਹਾ ਜੀ, ਤੇ ਇੱਕ ਸੱਠੀ ਜੀ ਹੋਰ ਹੁੰਦੀ ਹੈ ਜੀ ਮੇਥੇ ਵਰਗੀ, ਉਹ ਹੋ ਰਹੀ ਹੈ। ਕਿਸੇ 'ਚ ਘੱਟ ਘਾਹ ਹੋ ਰਿਹਾ ਜੀ, ਕਿਸੇ 'ਚ ਜ਼ਿਆਦਾ ਹੋ ਰਿਹਾ ਗਾ। ਤਾਂ ਕਰਕੇ ਜੀ ਹੱਥ ਆਪਾਂ ਨੂੰ ਸਾਰੀ ਸਬਜ਼ੀ 'ਚ ਹੀ ਮਾਰਨਾ ਪੈਣਾ, ਐ ਨਹੀਂ ਹੈਗਾ ਵੀ ਜਿਹਦੇ 'ਚ ਇੱਕ। ਹਾਂ ਜੀ, ਆਹ ਦੇਖੋ ਜੀ, ਇਹ ਮੇਥੇ ਵਰਗੀ ਨਹੀਂ ਹੈਗੀ ਇਹ, ਹਾਲੇ ਕਿ ਵੀ ਇਹ ਛੋਟੇ ਪੱਤੇ ਨੇ ਮੇਥੇ ਦੇ, ਥੋੜ੍ਹੇ ਵੱਡੇ ਹੁੰਦੇ ਨੇ। ਇੱਕ ਆਹ ਗੁੱਲੀ ਡੰਡਾ ਤੇ ਇੱਕ ਬਾਥੂ, ਇਹ ਤਿੰਨ ਚੀਜ਼ਾਂ ਹੀ ਨੇ ਜੀ। ਇੱਕ ਪਾਲਕ ਵਰਗਾ ਹੋਰ ਆ ਪੌਦਾ ਜਾਂ ਖਿਲਮਾ ਜਿਹਾ, ਉਹ ਥੋੜ੍ਹਾ ਜਿਹਾ ਉਹ ਚੀਜ਼ ਜ਼ਿਆਦਾ ਚੱਲ ਰਹੀ ਹੈ। ਵੀ ਤੁਹਾਡੀ ਸਬਜ਼ੀ 'ਚ ਜਿਹਨੇ ਵੀ ਕਿਸੇ ਨੇ ਭੈਣ ਭਰਾ ਨੇ ਕੋਈ ਵੀ ਸਬਜ਼ੀ ਲਾਈ ਹੈ, ਵੀ ਤੁਹਾਡੀ ਸਬਜ਼ੀ 'ਚ ਕੀ ਕੀ ਘਾਹ ਉੱਗਿਆ ਜੀ, ਕਿਸ ਚੀਜ਼ ਦੀ ਗੋਡੀ ਕਰ ਰਹੇ ਹੋ ਤੁਸੀਂ, ਕੱਖਾਂ 'ਚ ਕੀ ਕੀ ਉੱਗ ਰਿਹਾ। ਬਾਥੂ, ਸਾਡੇ ਤਾਂ ਬਾਥੂ ਆ, ਗੁੱਲੀ ਡੰਡਾ ਤੇ ਇੱਕ ਉਹ ਸੱਠੀ ਜੀ ਆ ਤੇ ਇੱਕ ਪਾਲਕ ਜੀ ਵਰਗਾ ਇੱਕ ਪੌਦਾ ਜਿਹਾ ਹੁੰਦਾ, ਜਿਵੇਂ ਪਾਲਕ ਹੁੰਦੀ ਹੈ ਉੱਦਾਂ ਵੀ ਦੋ ਤਿੰਨ ਵਰਾਇਟੀ ਦਾ ਘਾਹ ਨਿਕਲਿਆ ਜੀ। ਦੇਖੋ ਜੀ, ਇੱਧਰ ਥੋੜ੍ਹੀਆਂ ਜਿਹੀਆਂ ਵੱਡੀਆਂ ਬੱਲਾਂ ਨੇ ਜੀ ਖੀਰਿਆਂ ਦੀਆਂ, ਕਿਤੇ ਕਿਤੇ ਥੋੜ੍ਹੀ ਜਿਹੀ ਘੱਟ ਬੱਲ ਛੋਟੀ ਆ, ਕਿਤੇ ਕਿਤੇ ਵਾਹਵਾ ਵੱਡੀ ਹੈ ਜੀ।
ਹਜੇ ਸ਼ਿਮਲਾ ਮਿਰਚਾਂ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਸ਼ਿਮਲਾ ਮਿਰਚਾਂ 'ਚ ਤਾਂ ਆਪਾਂ ਇੱਕ ਵਾਰੀ ਪਹਿਲਾਂ ਗੋਡੀ ਪਾਈ ਸੀ, ਆਹ ਸਬਜ਼ੀ ਲਾਉਂਦਿਆਂ ਲਾਉਂਦਿਆਂ, ਜਿਹੜੀ ਬੀਜ ਵਾਲੀ ਸਬਜ਼ੀ ਹੈ, ਜਿਹੜਾ ਬੀਜ ਲੱਗਿਆ ਸੀ, ਤੇ ਉਹਦੇ ਲਾਉਂਦਿਆਂ ਲਾਉਂਦਿਆਂ ਹੀ ਮਿਰਚਾਂ ਨੇ ਫਲ ਚੱਕਿਆ ਹੋਇਆ ਸੀਗਾ, ਫੁੱਲ ਜੇ ਚੱਕੇ ਹੋਏ ਸੀਗੇ। ਤੇ ਹੁਣ ਦੇਖਦੇ ਹਾਂ ਵੀ ਆਪਾਂ ਜਦੋਂ ਮਿਰਚਾਂ 'ਚ ਗੋਡੀ ਕਰਾਂਗੇ, ਉਦੋਂ ਦਿਖਾਵਾਂਗੇ ਤੁਹਾਨੂੰ। ਅਸੀਂ ਵੀ ਨਹੀਂ ਦੇਖੇ ਹਜੇ, ਪੰਨਾ ਲਾਹੁਣਾ ਪੈਂਦਾ ਨਾ ਜੀ ਉਹਨਾਂ ਤੋਂ। ਉਧਰਲੀ ਸਾਈਡ ਤੇ ਆ ਜੀ ਮਿਰਚਾਂ, ਉਹ ਖੰਭੇ ਤੋਂ ਪਰਲੀ ਸਾਈਡ ਤੇ ਮਿਰਚ ਆ ਸਾਰੀ। ਤੇ ਅਸੀਂ ਵੀ ਨਹੀਂ ਦੇਖਿਆ ਹਜੇ ਉਹਨੂੰ ਪੰਨਾ ਲਾਹ ਕੇ, ਕਿਉਂਕਿ ਆਪਾਂ ਪੰਨਾ ਲਾਹ ਨਹੀਂ ਨਾ ਸਕਦੇ। ਜਦੋਂ ਆਪਾਂ ਗੋਡੀ ਕਰਨੀ ਆ, ਉਦੋਂ ਹੀ ਪੰਨਾ ਲਾਹ ਸਕਾਂਗੇ। ਤਰੇਲ ਨਾਲ ਫਿਰ ਧੁੱਪ 'ਚ ਜੋ ਤਰੇਲ ਉਹ ਭਿੱਜੀ ਹੁੰਦੀ ਆ, ਆਹ ਭਿੱਜ ਜਾਂਦੀਆਂ ਨੇ ਬੱਲਾਂ, ਤੇ ਤਰੇਲ ਆਪਾਂ ਤਰੇਲ 'ਚੋਂ ਉਹ ਲਾਹ ਦਾਂਗੇ ਵੀ ਲਾ ਲਾ ਤਰੇਲ ਪਈ 'ਚ ਪੰਨਾ ਲਾਹ ਦਾਂਗੇ ਤਾਂ ਫਿਰ ਉਹ ਮੱਚ ਜਾਂਦੀਆਂ ਨੇ ਬੱਲਾਂ। ਤਾਂ ਕਰਕੇ ਹਜੇ ਆਪਾਂ ਲਾਹਿਆ ਨਹੀਂ ਉਹਨਾਂ ਤੋਂ ਪੰਨਾ, ਤੇ ਜਦੋਂ ਲਾਹਾਂਗੇ ਜੀ ਤੁਹਾਨੂੰ ਵੀ ਦਿਖਾਵਾਂਗੇ ਵੀ ਕਿੰਨਾ ਕੁ ਆਪਣੀਆਂ ਮਿਰਚਾਂ ਨੇ, ਸ਼ਿਮਲਾ ਮਿਰਚਾਂ ਨੇ ਕਿੰਨਾ ਕੁ ਫਲ ਚੱਕ ਰੱਖਿਆ। ਤੇ ਇਹਨਾਂ ਨੇ ਤਾਂ ਵਿਚਾਰੀਆਂ ਨੇ ਕੀ ਫਲ ਚੱਕਣਾ, ਇਹਨਾਂ ਨੇ ਤਾਂ ਹਜੇ ਛੋਟੀਆਂ ਨੇ, ਇਹ ਤਾਂ ਹਜੇ ਹੁਣੇ ਨਿਕਲੀਆਂ ਨੇ ਨਾ ਬੱਲਾਂ, ਇਹ ਤਾਂ ਛੋਟੀਆਂ ਨੇ ਹਜੇ। ਆਪਾਂ ਇਹਨਾਂ 'ਚ ਗੋਡੀ ਕਰ ਰਹੇ ਹਾਂ, ਹਜੇ ਇੱਕ ਵਾਰੀ ਗੋਡੀ ਹੋਰ ਹੋਊਗੀ, ਉਦੋਂ ਦੇਖਾਂਗੇ ਜੀ ਆਪਾਂ ਵੀ ਕਿਵੇਂ ਫਲ ਚੱਕਿਆ, ਕਿਵੇਂ ਆ, ਕਿੱਡੀਆਂ ਕਿੱਡੀਆਂ ਕੁ ਹੋ ਗਈਆਂ ਜੀ। ਫਿਰ ਵੀ ਵੀਡੀਓ ਪਾਵਾਂਗੇ ਆਪਾਂ ਚੈਨਲ ਤੇ, ਬਲੌਗ ਬਣਾ ਕੇ ਪਾਵਾਂਗੇ ਜੀ, ਫਿਰ ਵੀ ਦਿਖਾਵਾਂਗੇ ਤੁਹਾਨੂੰ। ਤੇ ਬਣਿਓ ਰਹੋ ਚੈਨਲ ਦੇ ਨਾਲ ਜੀ, ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ। ਆਹ ਦੇਖੋ ਜੀ, ਐ ਮੱਚ ਜਾਂਦੀਆਂ ਨੇ ਬੱਲਾਂ ਜਿਹੜੀਆਂ ਆਪਾਂ ਕਹਿ ਨਹੀਂ ਰਹੇ। ਆਹ ਦੇਖੋ, ਆਹ ਬੱਲ ਮੱਚੀ ਹੋਈ ਹੈ, ਜਿਵੇਂ ਸੇਕ ਲੱਗਿਆ ਹੁੰਦਾ ਬੱਲ ਨੂੰ, ਜਿਵੇਂ ਆਪਾਂ ਅੱਗ ਨਹੀਂ ਮਚਾਈ ਹੁੰਦੀ, ਸੇਕ ਲੱਗ ਜਾਂਦਾ ਪੱਤੇ ਨੂੰ। ਦੇਖੋ ਜੀ ਕਿਹੜੇ ਤਰੀਕੇ ਨਾਲ ਮੱਚੀ ਆ ਬੱਲ, ਊਂ ਸਾਰੀ ਹਰੀ ਆ। ਦੇਖੋ ਇੰਨੀ ਕੁ ਜਗ੍ਹਾ ਮੱਚ ਰਹੀ ਹੈ, ਦੇਖੋ ਜੀ। ਕਿਉਂਕਿ ਇਹ ਕਿਉਂ ਮੱਚਦੀਆਂ ਨੇ? ਹਜੇ ਬੱਲਾਂ ਕੱਚੀਆਂ ਨੇ, ਇਹ ਧੁੱਪ ਨਿਕਲ ਜਾਂਦੀ ਹੈ, ਧੁੱਪ ਲੱਗ ਜਾਂਦੀ ਹੈ ਕਈ ਵਾਰੀ ਇਹਨਾਂ ਨੂੰ, ਤਾਂ ਫਿਰ ਇਸ ਤਰੀਕੇ ਨਾਲ ਮੱਚ ਜਾਂਦੀਆਂ ਨੇ ਬੱਲਾਂ, ਨੁਕਸਾਨ ਆ। ਤਾਂ ਹੀ ਆਪਾਂ ਕਹੀ ਜਾਂਦੇ ਹਾਂ ਵੀ ਸ਼ਿਮਲਾ ਮਿਰਚਾਂ ਦੀ ਹਜੇ ਆਪਾਂ ਤਾਂ ਹੀ ਨਹੀਂ ਪੰਨਾ ਲਾਹ ਰਹੇ, ਠੰਡ ਕਾਰਨ ਜੀ, ਤਾਂ ਕਰਕੇ ਨੁਕਸਾਨ ਆ ਇਹਨਾਂ ਦਾ। ਦੇਖੋ ਜੀ। ਰਾਜਸਥਾਨ 'ਚ ਤਾਂ ਜੀ ਵੱਧ ਮੂੰਗਫਲੀ ਤੇ ਬਾਜਰਾ ਬੂਜਰਾ ਤੇ ਗਮਾਰੀ ਗਮੂਰੀ ਹੁੰਦੀ ਆ ਸ਼ਾਇਦ, ਕਣਕ ਕੁਣਕ ਵੀ ਹੁੰਦੀ ਆ, ਜੌਂ ਜੂੰ ਵੀ, ਤੇ ਲਾ ਲਾ ਜੀਰਾ ਜੂਰਾ ਵੀ ਹੁੰਦਾ ਵਾ, ਉਹ ਵੀ ਹੁੰਦਾ, ਮਰਾਦਾ ਵੀ ਹੁੰਦਾ। ਤੇ ਹੋਰ ਕੀ ਕੀ ਹੁੰਦਾ ਅੰਦਰ ਤੇ? ਮੋਠ ਆ ਨਾ ਰਾਜਸਥਾਨ 'ਚ? ਹਾਂ, ਮੋਠ ਮੂਠ ਵੀ ਹੁੰਦੇ ਨੇ ਜੀ। ਤੇ ਆਪਣੇ ਇਹ ਅਸੀਂ ਪੰਜਾਬ 'ਚ ਆ ਜੀ, ਹਰਿਆਣਾ ਪੰਜਾਬ, ਹਰਿਆਣੇ 'ਚ ਆ, ਪੰਜਾਬ ਵੀ ਵਿੱਚ ਹੀ ਰਹਿ ਗਿਆ ਜੀ। ਹਾਂ, ਪੰਜਾਬ ਵੀ ਵਿੱਚ ਹੀ ਰਹਿ ਗਿਆ ਤੇ ਹਰਿਆਣਾ ਗਾ ਜੀ ਇਹ। ਤੇ ਹਰਿਆਣੇ 'ਚ ਤਾਂ ਜੀ ਦੇਖੋ ਇਹ ਸਬਜ਼ੀ ਵਗੈਰਾ ਹੀ ਲੱਗਦੀ ਆ, ਕਣਕ ਹੁੰਦੀ ਆ ਆਪਣੇ। ਹੁਣ ਕਣਕ ਦਾ ਸਮਾਂ ਜੀ, ਕਣਕ ਬੀਜ ਰੱਖੀ ਆ ਤੇ ਝੋਨਾ ਵੱਢਿਆ ਗਿਆ।
ਤੇ ਦੋ ਹੀ ਫਸਲਾਂ ਹੁੰਦੀਆਂ, ਨਰਮੇ ਨੁਰਮੇ ਵੀ ਹੁੰਦੇ ਆ ਵੈਸੇ ਤਾਂ ਜੀ। ਹੁਣ ਥੋੜ੍ਹਾ ਨਰਮਾ ਘੱਟ ਹੁੰਦਾ ਵਾ ਤੇ ਝੋਨਾ ਝੂਨਾ ਤੇ ਕਣਕ ਕੁਣਕ ਹੀ ਹੁੰਦੀ ਆ ਜ਼ਿਆਦੇ, ਤੇ ਇੱਕ ਆਹ ਸਬਜ਼ੀ ਸੁਬਜ਼ੀ ਲੱਗਦੀ ਹੈ ਜੀ। ਦੇਖੋ ਆਪਣੇ ਕੰਨੀ ਤੇ ਬਾਜਰਾ ਬੂਜਰਾ ਵੀ ਟਾਮਾ ਟੱਲਾ ਜਿਹਾ ਲਾ ਲੈਂਦੇ ਆ ਜੀ, ਗਮਾਰਾ ਗਮੂਰਾ ਵੀ ਲਾ ਲੈਂਦੇ ਆ। ਤੇ ਗੱਲ ਕਰ ਮੋਠ ਮੂਠ ਤੇ ਮੂੰਗਫਲੀ ਇਹੋ ਜਿਹੀ ਚੀਜ਼ ਨਹੀਂ ਲੱਗਦੀ ਜੀ ਆਪਣੇ, ਨਾ ਮਰਾਦਾ ਮਰੂਦਾ ਜੀਰਾ ਜੂਰਾ ਇੱਧਰ ਨਹੀਂ ਜੀ। ਇੱਧਰ ਇਹੀ ਚੀਜ਼ਾਂ ਲੱਗਦੀਆਂ ਨੇ, ਝੋਨਾ, ਕਣਕ ਤੇ ਗਮਾਰੀ ਤੇ ਬਾਜਰਾ ਲਾ ਲੈਂਦੇ ਨੇ ਜੀ, ਬਾਜਰਾ ਵੀ ਹੋ ਜਾਂਦਾ ਤੇ ਸਬਜ਼ੀ ਸੁਬਜ਼ੀਆਂ ਜੀ। ਹਾਂਜੀ, ਆ ਦੇਖੋ ਜੀ, ਇਹ ਬੱਲ ਦਿਖਦੀ ਨਹੀਂ, ਦੇਖੋ ਕੱਖ ਨੇ ਘੇਰੀ ਹੋਈ ਹੈ। ਇਹ ਆਪਾਂ ਹੁਣ ਕੱਖ ਕੱਢ ਦਾਂਗੇ ਤਾਂ ਬੱਲ ਨੂੰ ਵਿਚਾਰੀ ਨੂੰ ਸਾਹ ਆ ਜਾਊਗਾ, ਵਧੀਆ ਵਧਣੇ ਸ਼ੁਰੂ ਹੋ ਜੂਗੀ ਜੀ, ਕਿਉਂਕਿ ਕੱਖ ਨੇ ਘੇਰ ਰੱਖੀ ਸੀ। ਦੇਖੋ ਜੀ, ਦਿਖਦੀ ਨਹੀਂ ਸੀ ਜੀ ਪਹਿਲਾਂ। ਆ ਦੇਖੋ, ਆਹ ਖੀਰਿਆਂ ਦੀ ਬੱਲ ਆ ਤੇ ਆਹ ਮਿਰਚਾਂ ਇੱਧਰਲੀ ਸਾਈਡ ਤੇ। ਦੇਖੋ ਜੀ, ਐ ਐ ਲਾਈਆਂ ਹੋਈਆਂ ਨੇ ਆਪਾਂ। ਕਿੰਨੀ ਮਿਹਨਤ ਨਾਲ ਪਾਲੀਆਂ ਹੋਈਆਂ ਜੀ। ਪਹਿਲਾਂ ਆਪਾਂ ਇੱਥੇ ਵਾਹਣ ਵਾਹਿਆ ਬਾਈ ਹੋਰਾਂ ਨੇ, ਫਿਰ ਆਪਾਂ ਖੇਲੀਆਂ ਬਣਾਈਆਂ ਹਨਾ। ਖੇਲੀਆਂ ਬਣਾ ਕੇ ਇਹਨਾਂ ਨੂੰ ਮੋੜੇ ਮੂੜੇ ਬਣਾ ਕੇ ਉੱਧਰ ਲਾਸਟ ਤੇ ਸਿਰਿਆਂ ਤੇ ਖਾਲੇ ਖੂਲੇ ਬਣਾ ਕੇ ਫਿਰ ਆਪਾਂ ਇੱਥੇ ਪੰਨਾ ਪਾਇਆ ਜੀ, ਆਹ ਸੀਟ ਲਾਈ, ਆਹ ਸੀਟ ਨੀਚੇ ਵਾਲੀ। ਫਿਰ ਆਪਾਂ ਇਹਦੇ 'ਚ ਬੀ ਲਾਏ, ਜਿਹਦੇ 'ਚ ਬੀ ਲੱਗਣੇ ਚਾਹੀਦੇ ਸੀ, ਜਿਹੜੀ ਚੀਜ਼ ਦੇ ਉਹ 'ਚ ਬੀ ਲਾਏ, ਜਿੱਥੇ ਪੌਦ ਲੱਗਣੀ ਚਾਹੀਦੀ ਸੀ ਉੱਥੇ ਪੌਦ ਲਾਈ। ਫਿਰ ਆਪਾਂ ਜੀ ਉੱਤੋਂ ਆਹ ਪੰਨਾ ਪਾਇਆ ਤਰੇਲ ਤੋਂ, ਠੀਕ ਆ। ਤੇ ਹੁਣ ਜੀ ਆਪਾਂ ਇਹ ਪੰਨਾ ਲਾਹ ਦਈਦਾ ਜਦੋਂ ਗੋਡੀ ਕਰੀਦੀ ਆ, ਤੇ ਫਿਰ ਆਪਾਂ ਸ਼ਾਮ ਨੂੰ ਚੜ੍ਹਾ ਕੇ ਜਾਂਦੇ ਹਾਂ, ਇਹ ਪੰਨਾ ਪਾ ਕੇ ਜਾਂਦੇ ਹਾਂ। ਥੋੜ੍ਹੀ ਥੋੜ੍ਹੀ ਮਿੱਟੀ ਨਾਲ ਦੱਬ ਜਾਂਦੇ ਹਾਂ ਇਹਨੂੰ, ਜਿੱਥੇ ਜਿੱਥੇ ਆਹ ਰਿੰਗ ਲੱਗੇ ਹੋਏ ਨੇ ਉੱਥੇ ਉੱਥੇ, ਕਿ ਉੱਡ ਨਾ ਪਾਏ। ਕਈ ਵਾਰੀ ਰਾਤ ਨੂੰ ਹਵਾ ਹੁਵਾ ਚੱਲ ਪਏ ਹਨਾ ਜੀ, ਮੌਸਮ ਹੀ ਇਹੋ ਜਿਹੇ ਧੁੰਦਾਂ ਧਾਂਦਾਂ ਦੇ, ਤੇ ਕਈ ਵਾਰੀ ਵੀ ਸਬਜ਼ੀ ਤੋਂ ਉੱਡ ਜੇ ਲਿਫਾਫਾ, ਤਾਂ ਫਿਰ ਇਹਨੂੰ ਆਪਾਂ ਢੱਕ ਜਾਂਦੇ ਹਾਂ। ਤੇ ਫਿਰ ਤੜਕੇ ਆਪਾਂ ਫੇਰ ਲਿਫਾਫਾ ਲਾਹ ਕੇ ਫੇਰ ਗੋਡੀ ਚਾਲੂ ਕਰ ਦਿੰਦੇ ਹਾਂ, ਫਿਰ ਸ਼ਾਮ ਨੂੰ ਫੇਰ ਢੱਕ ਜਾਂਦੇ ਹਾਂ। ਹਾਂਜੀ। ਚਲੋ ਠੀਕ ਹੈ ਜੀ। ਹੁਣ ਆਪਾਂ ਅੱਜ ਦਾ ਬਲੌਗ ਇਹ ਹੈ ਜੀ ਸਾਡਾ, ਆਪਾਂ ਦਿਖਾਈ ਹੈ ਜੀ ਤੁਹਾਨੂੰ ਸਬਜ਼ੀ ਦੀ ਗੋਡੀ। ਤੇ ਬਾਕੀ ਵੀਰੇ ਚੈਨਲ ਨੂੰ ਸਬਸਕ੍ਰਾਈਬਰ ਕਰਿਓ, ਵੱਧ ਤੋਂ ਵੱਧ ਸਪੋਰਟ ਕਰਿਓ ਜੀ। ਜਿਹਨੂੰ ਸੋਹਣੀ ਲੱਗੇ ਵੀਡੀਓ, ਲਾਈਕ ਕਮੈਂਟ ਕਰੋ ਜੀ ਸੋਹਣੇ ਸੋਹਣੇ, ਤੇ ਦੱਸੋ ਜੀ ਕਿਹੜੇ ਕਿਹੜੇ ਏਰੀਏ 'ਚ ਸਬਜ਼ੀਆਂ ਬੀਜੀ ਜਾਂਦੀਆਂ ਨੇ, ਕਿਹੜੇ ਕਿਹੜੇ, ਕਿ ਕਿਹੜੀ ਕਿਹੜੇ ਜ਼ਿਲ੍ਹੇ 'ਚ ਲਾਈ ਹੋਈ ਹੈ ਜੀ ਸਬਜ਼ੀ ਕਿੰਨਾ ਕਿੰਨਾ ਨੇ, ਕਮੈਂਟਾਂ 'ਚ ਜ਼ਰੂਰ ਦੱਸਿਓ। ਠੀਕ ਹੈ ਜੀ।